ਐਨਵਾਇਰਮੈਂਟ ਦੇ ਵਿੱਚ ਆਪਾਂ ਪੂਰੇ ਪੰਜਾਬ ਦੇ ਉੱਤੇ ਇਸ ਵੇਲੇ ਇਲੈਕਟ੍ਰੋਨਿਕ ਵੇਸਟ ਦੇ ਉੱਤੇ ਆਪਾਂ ਅਵੇਅਰਨੈਸ ਕੈਂਪੇਨ ਕਰ ਰਹੇ ਹਾਂ, ਕਿਉਂਕਿ ਇਲੈਕਟ੍ਰੋਨਿਕ ਵੇਸਟ ਸਾਡੇ ਵਾਸਤੇ ਇੱਕ ਬਹੁਤ ਹੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਇਹਦਾ ਹਾਨਕ ਜਿਹੜੇ ਹਾਨੀਕਾਰਕ ਇਫੈਕਟ ਸਾਨੂੰ ਦਿਖਾਈ ਦੇਣ, ਬੇਸਿਕਲੀ ਦੇਣਗੇ। ਕੋਈ ਵੀ ਇਲੈਕਟ੍ਰੀਕਲ ਇਲੈਕਟ੍ਰੋਨਿਕ ਆਈਟਮ ਜਦੋਂ ਉਹਦਾ ਲਾਈਫ ਸਾਈਕਲ ਖਤਮ ਹੋ ਜਾਂਦਾ ਹੈ, ਉਹ ਸਾਡੇ ਵਾਸਤੇ ਕੀ ਬਣ ਜਾਂਦਾ? Electronic waste. ਸਾਡਾ ਇੰਡੀਆ ਥਰਡ ਲਾਰਜੈਸਟ ਪ੍ਰੋਡਿਊਸਰ ਹੈਗਾ ਇਲੈਕਟ੍ਰੋਨਿਕ ਵੇਸਟ ਦਾ। ਉਹ ਵੇਸਟ ਤੋਂ ਨਿਕਲ ਕੇ ਸਾਡੇ ਜਾਂਦੇ ਨੇ ਸੋਇਲ ਦੇ ਵਿੱਚ। ਸੋਇਲ ਸਾਡਾ ਪੂਰਾ ਕੰਟੈਮੀਨੇਟ ਹੋ ਰਿਹਾ ਹੈ। ਸੋਇਲ ਤੋਂ ਸਾਰੇ ਮੈਟਲ ਸਾਡੇ ਕਿੱਥੇ ਜਾਂਦੇ? ਗਰਾਊਂਡ ਵਾਟਰ ਚ ਆ ਰਹੇ ਹੈ। ਗਰਾਊਂਡ ਵਾਟਰ ਸਾਡਾ ਪੂਰਾ ਪੋਲਿਊਟਡ ਹੋ ਰਿਹਾ ਹੈ, ਜਿਹਦੇ ਕਰਕੇ ਅੱਜ ਕੱਲ੍ਹ ਸਾਡਾ ਕੈਂਸਰ ਦਾ ਇਫੈਕਟ ਦੇਖੋ ਬਹੁਤ ਜ਼ਿਆਦਾ ਹੋ ਰਿਹਾ। ਸਾਨੂੰ ਇਹ ਦੇਖਣਾ ਪਏਗਾ, ਸਾਡੇ ਘਰਾਂ ਦੇ ਵਿੱਚ ਜਿਹੜਾ ਵੀ ਇਲੈਕਟ੍ਰੋਨਿਕ ਵੇਸਟ ਹੈਗਾ, ਜੋ ਵੀ ਤਾਰਾਂ ਪਈਆਂ ਤੁਹਾਡੇ ਘਰਾਂ ਵਿੱਚ, ਤੁਸੀਂ ਕਦੀ ਵੀ ਉਹਨੂੰ ਡਸਟਬਿਨ 'ਚ ਨਹੀਂ ਪਾਉਣਾ। ਜੋ ਡਾਟਾ ਸਾਨੂੰ ਕਹਿੰਦਾ ਹੈ ਕਿ ਸੱਤ ਤੋਂ ਅੱਠ ਪਰਸੈਂਟ ਸਾਡਾ ਸਿਰਫ ਇਲੈਕਟ੍ਰੋਨਿਕ ਵੇਸਟ ਰੀਸਾਈਕਲ ਹੋ ਰਿਹਾ, ਬਾਕੀ ਸਭ ਲੈਂਡਫਿਲਸ 'ਤੇ ਜਾ ਰਿਹਾ ਹੈ।
ਦੁਨੀਆ ਭਰ ਦੇ ਵਿੱਚ ਜਿੱਥੇ ਤਰੱਕੀ ਹੋ ਰਹੀ ਹੈ, ਤਾਂ ਉਹਦੇ ਦੂਸਰੇ ਪਾਸੇ ਜਿਹੜੀ ਹੈ ਵੇਸਟੇਜ ਵੀ ਵੱਧ ਜਾ ਰਹੀ ਹੈ। ਤਾਂ ਅੱਜ ਅਸੀਂ ਤੁਹਾਨੂੰ ਇੱਕ ਐਸੀ ਵੇਸਟੇਜ ਦੀ ਗੱਲ ਕਰ ਰਹੇ ਹਾਂ ਜਿਹੜੀ ਸ਼ਾਇਦ ਤੁਹਾਡੇ ਜ਼ਿਹਨ 'ਚ ਵੀ ਨਾ ਹੋਵੇ, ਲੇਕਿਨ ਉਹ ਵੇਸਟੇਜ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਹੈ। ਜੀ ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਈ ਵੇਸਟ ਦੀ। ਈ ਵੇਸਟ ਜਿਹਨੂੰ ਅਸੀਂ ਸਰਲ ਭਾਸ਼ਾ 'ਚ ਕਹੀਏ ਤੇ ਇਲੈਕਟ੍ਰੋਨਿਕ ਸਮਾਨ ਦੇ ਜਿਹੜੇ ਗੈਜਟਸ ਨੇ, ਉਹਨਾਂ ਦੀ ਵੇਸਟੇਜ ਦੀ ਗੱਲ ਕਰ ਰਹੇ ਹਾਂ। ਅਕਸਰ ਸਾਡੇ ਮੋਬਾਈਲ ਫੋਨ ਜਾਂ ਚਾਰਜਰ ਖਰਾਬ ਹੋ ਜਾਂਦੇ ਨੇ, ਲੈਪਟਾਪ ਖਰਾਬ ਹੋ ਜਾਂਦੇ ਨੇ ਜਾਂ ਉਹਦੀ ਬੈਟਰੀਆਂ ਖਰਾਬ ਹੋ ਜਾਂਦੀ ਹੈ, ਤਾਂ ਅਸੀਂ ਉਹਨੂੰ ਸੜਕਾਂ ਤੇ ਸੁੱਟ ਦਿੰਦੇ ਨੇ ਜਾਂ ਉਸ ਨੂੰ ਕੂੜੇ 'ਚ ਸੁੱਟ ਦਿੰਦੇ ਹਾਂ। ਲੇਕਿਨ ਉਸ ਦਾ ਨੁਕਸਾਨ ਕੀ ਹੋ ਰਿਹਾ? ਇਹਦੇ ਤੇ ਇੱਕ ਬਹੁਤ ਵੱਡੀ ਸਟੱਡੀ ਜਿਹੜੀ ਹੈ ਇਸ ਵੇਲੇ ਵਰਲਡ ਵਾਈਡ ਹੋ ਰਹੀ ਹੈ। ਤਾਂ ਇੱਕ ਸਟੱਡੀ ਦੇ ਇੱਕ ਪਾਰਟ ਨੇ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਨੇ, ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ, ਜੋ ਕਿ ਇੱਕ ਸਮਾਜ ਸੇਵੀ ਜਥੇਬੰਦੀ ਚਲਾਉਂਦੇ ਨੇ। ਤਾਂ ਮਕਸਦ ਹੈ ਕਿ ਜਿਹੜੀ ਈ ਵੇਸਟੇਜ ਹੈ, ਇਸ ਦੇ ਤੇ ਕਾਬੂ ਪਾਇਆ ਜਾਏ ਔਰ ਈ ਵੇਸਟ ਹੁੰਦੀ ਕੀ ਹੈ, ਇਸ ਨੂੰ ਕਿਵੇਂ ਅਸੀਂ ਖਤਮ ਕਰ ਸਕਦੇ ਹਾਂ। ਤਾਂ ਸਾਡੇ ਨਾਲ ਡਾਕਟਰ ਸ਼ਰਮਾ ਜੀ ਮੌਜੂਦ ਨੇ, ਜੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਐਨ ਜੀ ਓ ਚਲਾਉਂਦੇ ਨੇ ਔਰ ਖਾਸ ਤੌਰ ਦੇ ਉੱਤੇ ਇਹਦੇ ਤੇ ਕੰਮ ਕਰਦੇ ਨੇ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਸਭ ਤੋਂ ਪਹਿਲੇ ਅਸੀਂ ਜਿਸ ਟੌਪਿਕ ਤੇ ਗੱਲ ਕਰ ਰਹੇ ਹਾਂ, ਸ਼ਾਇਦ ਲੋਕਾਂ ਨੂੰ ਨਾ ਪਤਾ ਹੋਵੇ, ਮੈਂ ਚਾਹੂੰਗਾ ਕਿ ਤੁਸੀਂ ਦੱਸੋ ਕਿ ਆਖਿਰਕਾਰ ਇਹ ਹੈ ਕੀ ਹੈ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਫॉर the interaction ਵਾਸਤੇ। ਮੇਰਾ ਨਾਮ ਡਾਕਟਰ ਰਾਜਨ ਸ਼ਰਮਾ ਹੈ। ਮੈਂ ਪਹਿਲ ਐਨਜੀਓ ਵਿੱਚ ਪ੍ਰੋਜੈਕਟ ਮੈਨੇਜਰ ਹੈਗਾ। ਅੰਮ੍ਰਿਤਸਰ ਦਾ ਪੂਰਾ ਇਲੈਕਟ੍ਰੋਨਿਕ ਵੇਸਟ ਦੇ ਉੱਤੇ ਆਪਾਂ ਅਵੇਅਰਨੈਸ ਤੇ ਕੰਮ ਕਰ ਰਹੇ ਹਾਂ। ਪਹਿਲ ਐਨਜੀਓ ਬੇਸਿਕਲੀ ਜਲੰਧਰ ਦਾ ਐਨਜੀਓ ਹੈ, ਜਿਹੜਾ ਕਿ ਪ੍ਰੋਫੈਸਰ ਲਖਬੀਰ ਸਿੰਘ ਜੀ ਨੇ ਉੱਨੀ ਸੌ ਛਿਆਨਵੇਂ ਵਿੱਚ ਸਟਾਰਟ ਕੀਤਾ ਸੀਗਾ। ਇਹ ਪਹਿਲ ਐਨਜੀਓ ਦੇ ਵਿੱਚ ਸਾਡੇ ਕੋਲ ਚਾਰ ਡੋਮੇਨਸ ਤੇ ਆਪਾਂ ਕੰਮ ਕਰ ਰਹੇ ਹਾਂ: ਹੈਲਥ, ਐਜੂਕੇਸ਼ਨ, ਐਨਵਾਇਰਮੈਂਟ ਤੇ ਕਮਿਊਨੀਕੇਸ਼ਨ। ਤੇ ਐਨਵਾਇਰਮੈਂਟ ਦੇ ਵਿੱਚ ਆਪਾਂ ਪੂਰੇ ਪੰਜਾਬ ਦੇ ਉੱਤੇ ਇਸ ਵੇਲੇ ਇਲੈਕਟ੍ਰੋਨਿਕ ਵੇਸਟ ਦੇ ਉੱਤੇ ਆਪਾਂ ਅਵੇਅਰਨੈਸ ਕੈਂਪੇਨ ਕਰ ਰਹੇ ਹਾਂ, ਕਿਉਂਕਿ ਇਲੈਕਟ੍ਰੋਨਿਕ ਵੇਸਟ ਸਾਡੇ ਵਾਸਤੇ ਇੱਕ ਬਹੁਤ ਹੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਇਹਦਾ ਹਾਨਕ ਜਿਹੜੇ ਹਾਨੀਕਾਰਕ ਇਫੈਕਟ ਸਾਨੂੰ ਦਿਖਾਈ ਦੇਣ, ਬੇਸਿਕਲੀ ਦੇਣਗੇ। ਉਸ ਕਰਕੇ ਆਪਾਂ ਲੋਕਾਂ ਨੂੰ ਅਵੇਅਰ ਪਹਿਲੇ ਤੋਂ ਕਰਨਾ ਸ਼ੁਰੂ ਕਰ ਦਈਏ। ਇਲੈਕਟ੍ਰੋਨਿਕ ਵੇਸਟ ਹੁੰਦਾ ਕੀ? ਸਭ ਤੋਂ ਪਹਿਲੇ ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਆਪਾਂ ਲੈਪਟਾਪਸ, ਮੋਬਾਈਲ ਫੋਨਸ ਯੂਜ਼ ਕਰਦੇ ਹਾਂ। ਕੋਈ ਵੀ ਇਲੈਕਟ੍ਰੀਕਲ ਇਲੈਕਟ੍ਰੋਨਿਕ ਆਈਟਮ ਜਦੋਂ ਉਹਦਾ ਲਾਈਫ ਸਾਈਕਲ ਖਤਮ ਹੋ ਜਾਂਦਾ ਹੈ, ਉਹ ਸਾਡੇ ਵਾਸਤੇ ਕੀ ਬਣ ਜਾਂਦਾ? Electronic waste. ਜਿਵੇਂ ਆਪਣੇ ਘਰਾਂ ਵਿੱਚ ਆਪਾਂ ਦੇਖੋ, ਅੱਜ ਕੱਲ੍ਹ ਟੈਕਨੋਲੋਜੀ ਸਾਡੀ ਬਹੁਤ ਐਡਵਾਂਸ ਹੋ ਰਹੀ ਹੈ, ਹਰ ਦਿਨ ਸਾਡੀ ਟੈਕਨੋਲੋਜੀ ਵਧੀ ਜਾ ਰਹੀ ਹੈ। ਸਾਡੇ ਜਿਹੜੇ ਇਲੈਕਟ੍ਰੋਨਿਕ ਗੈਜਟਸ ਹੈਗੇ, ਉਹਨਾਂ ਦੇ ਰੇਟ ਘਟੀ ਜਾ ਰਹੇ ਨੇ, ਜਿਹਦੇ ਕਰਕੇ ਸਾਡੇ ਕੋਲ ਅਪ ਸਾਡੀ ਜਿਹੜੀ ਹੈਗੀ ਹੈ life cycle of the product ਬਹੁਤ ਘਟੀ ਜਾ ਰਿਹਾ ਹੈ।
ਜੀ।
ਜਿਵੇਂ ਐਗਜ਼ਾਮਪਲ ਹੈਗਾ ਕਿ ਜਿਵੇਂ ਆਪਾਂ ਮੋਬਾਈਲ ਫੋਨ ਦੀ ਗੱਲ ਕਰਦੇ ਹਾਂ, ਪਹਿਲਾਂ ਜਿਹੜਾ ਮੋਬਾਈਲ ਫੋਨ ਜਿਹੜਾ ਆਪਾਂ ਯੂਜ਼ ਕਰਦੇ ਸੀਗੇ, ਚਾਰ ਪੰਜ ਪੰਜ ਸਾਲ, ਛੇ ਛੇ ਸਾਲ ਸਾਡੇ ਪੇਰੈਂਟਸ ਯੂਜ਼ ਕਰਦੇ, ਪਰ ਅੱਜ ਕੱਲ੍ਹ ਦੀ ਜਿਹੜੀ ਯੂਜ਼ ਸਾਡੀ ਹੈਗੀ ਹੈ, W H O ਦਾ ਜਿਹੜਾ ਡਾਟਾ ਸਾਡੇ ਕੋਲ ਆ ਰਿਹਾ ਹੈ, ਅਰਾਊਂਡ ਸਿਰਫ ਬਾਰਾਂ ਮਹੀਨੇ ਹੀ ਇੱਕ ਮੋਬਾਈਲ ਫੋਨ ਯੂਜ਼ ਕੀਤਾ ਜਾ ਰਿਹਾ, ਤੇ ਬਾਰਾਂ ਮਹੀਨੇ ਤੋਂ ਬਾਅਦ ਉਹ ਕੀ ਕੀਤਾ ਜਾ ਰਿਹਾ? ਉਹ ਉਹਨਾਂ ਦੇ ਘਰਾਂ ਦੇ ਵਿੱਚ ਪਿਆ ਹੋਇਆ ਹੈ, ਸਟੋਰ ਹੋ ਰਿਹਾ ਹੈ ਜਾਂ ਕਿਤੇ ਰੱਖਿਆ ਜਾ ਰਿਹਾ ਹੈ, ਜਾਂ ਤੇ ਉਹਨੂੰ ਘਰਾਂ ਵਿੱਚ ਰੱਖ ਲੈਂਦੇ ਜਾਂ ਤੇ ਉਹਨੂੰ ਕੋਈ ਇਨਫਾਰਮਲ ਸੈਕਟਰ ਨੂੰ ਦੇ ਦਿੰਦੇ ਨੇ, ਤੇ ਉਹ ਸਾਡੇ ਵਾਸਤੇ ਕੀ ਬਣਦਾ ਜਾ ਰਿਹਾ? ਇਲੈਕਟ੍ਰੋਨਿਕ ਵੇਸਟ ਬਣਦਾ ਜਾ ਰਿਹਾ ਹੈ। ਸੋ ਇਲੈਕਟ੍ਰੋਨਿਕ ਵੇਸਟ ਦੀ ਜਿਹੜੀ ਐਗਜ਼ੈਕਟ ਜਿਹੜਾ ਨੇਮ ਆਉਂਦਾ, ਉਹ ਆਉਂਦਾ W E E, waste of electrical and electronic equipments, ਜਿਹੜਾ ਕਿ ਇੰਡੀਆ ਦੇ ਵਿੱਚ ਆਪਾਂ ਸਾਡੇ ਵਾਸਤੇ ਦਿੱਕਤ ਇਹ ਆ ਰਹੀ ਹੈ ਕਿਉਂਕਿ ਸਾਡਾ ਇੰਡੀਆ ਥਰਡ ਲਾਰਜੈਸਟ ਪ੍ਰੋਡਿਊਸਰ ਹੈਗਾ ਇਲੈਕਟ੍ਰੋਨਿਕ ਵੇਸਟ ਦਾ ਇਸ ਵੇਲੇ, ਥਰਡ ਲਾਰਜੈਸਟ।
ਥਰਡ। ਫਸਟ ਕੌਣ ਹੈ ਜੀ?
ਫਰਸਟ ਸਾਡਾ ਯੂ ਐਸ ਹੈਗਾ, ਠੀਕ ਹੈ, ਚਾਈਨਾ ਹੈਗਾ, ਇਹ ਸਾਰੇ ਸਾਡੇ ਤੋਂ ਉੱਤੇ ਹੈਗੇ ਨੇ, ਬਟ ਇੰਡੀਆ ਥਰਡ ਲਾਰਜੈਸਟ ਹੈਗਾ। ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ੇ ਹੈ। ਦੇਖੋ ਜੀ, ਤੁਸੀਂ ਸਾਰੇ ਇਲੈਕਟ੍ਰੋਨਿਕ ਵੇਸਟ ਨੂੰ ਇਹ ਮੰਨਦੇ ਆ ਕਿ ਇਲੈਕਟ੍ਰੋਨਿਕ ਵੇਸਟ ਸਿੰਪਲ ਇੱਕ ਇਲੈਕਟ੍ਰੋਨਿਕ ਆਈਟਮ ਹੈਗਾ, ਉਹ 'ਚ ਤਾਰਾਂ ਹੈਗੀਆਂ, ਵਾਇਰਸ ਹੈਗੀਆਂ, ਬਟ ਸਾਇੰਟੀਫਿਕਲੀ ਅਗਰ ਆਪਾਂ ਦੇਖੀਏ, ਉਹਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਹੈਵੀ ਮੈਟਲਸ ਪਏ ਨੇ, ਜਿਵੇਂ ਕਿ ਲੈਡ ਹੋ ਗਿਆ, ਆਰਸੈਨਿਕ ਹੋ ਗਿਆ, ਕ੍ਰੋਮੀਅਮ ਹੋ ਗਿਆ, ਕੈਡਮੀਅਮ ਹੋ ਗਿਆ। ਇੱਕ ਹੋਰ ਚੀਜ਼ ਇਹਦੇ ਵਿੱਚ ਆਉਂਦੀ ਹੈ ਜਿਹੜੀ ਸਾਡੇ ਕੋਈ ਆਪਾਂ ਕਹਿ ਦਿੰਦੇ ਇਹਨੂੰ ਆਪਾਂ ਬ੍ਰੋਮੀਨੇਟਿਡ ਵਗੈਰਾ, ਇਹਦੇ ਵਿੱਚ ਫਲੇਮ ਰਿਟਾਰਡੈਂਟਸ ਵੀ ਯੂਜ਼ ਕੀਤੇ ਜਾਂਦੇ ਨੇ। ਉਹ ਬੜੇ ਹਾਰਮਫੁਲ ਕੈਮੀਕਲਸ ਨੇ, ਲੈਡ, ਆਰਸੈਨਿਕ ਵਗੈਰਾ। ਜਦੋਂ ਹੀ ਇਹ ਜਿਹੜੇ ਆਈਟਮਸ ਹੈਗੇ, ਇਲੈਕਟ੍ਰੋਨਿਕ ਵੇਸਟ ਹੈਗੇ ਆ ਤੁਹਾਡੇ, ਅਗਰ ਪ੍ਰੋਪਰ ਆਪਾਂ ਨੂੰ ਬੇਸਿਕਲੀ ਮੈਨੇਜ ਨਹੀਂ ਕਰਾਂਗੇ, ਪ੍ਰੋਪਰ ਰੀਸਾਈਕਲ ਨਹੀਂ ਕਰਾਂਗੇ, ਪ੍ਰੋਪਰ ਇੱਕ ਏਜੰਸੀ ਨੂੰ ਨਹੀਂ ਦਵਾਂਗੇ ਜਿਹੜੀ ਇਹਨੂੰ ਪ੍ਰੋਪਰਲੀ ਵੇ ਨਾਲ ਰੀਸਾਈਕਲ ਕਰੇਗੀ, ਅਗਰ ਆਪਾਂ ਕੀ ਕਰਾਂਗੇ, ਇਹਨਾਂ ਨੂੰ ਇਨਫਾਰਮਲ ਸੈਕਟਰ ਨੂੰ ਦਵਾਂਗੇ। ਇਨਫਾਰਮਲ ਸੈਕਟਰ ਸਾਡਾ ਉਹ ਸੈਕਟਰ ਹੁੰਦਾ ਹੈ ਜਿਹੜਾ ਕਿ ਇਲੈਕਟ੍ਰੋਨਿਕ ਵੇਸਟ ਨੂੰ ਪ੍ਰੋਪਰ ਵੇ ਨਾਲ ਰੀਸਾਈਕਲ ਨਹੀਂ ਕਰਦਾ।
ਜੀ।
ਉਹ ਕੀ ਕਰਦਾ? ਸਿਰਫ ਉਹਨਾਂ ਵਿੱਚੋਂ ਸਿਰਫ ਆਪਣੀ ਜਿਹੜੀ ਇੰਪੋਰਟੈਂਟ ਚੀਜ਼ਾਂ ਨੇ, ਤਾਰਾਂ ਨੇ, ਉਹਨਾਂ ਨੂੰ ਬਸ ਆਪਣਾ ਆਪਣਾ ਰੀਸਾਈਕਲ ਕਰੇਗਾ ਤੇ ਬਾਕੀਆਂ ਨੂੰ ਐਜ਼ it is ਹੀ ਉਹ ਲੈਂਡਫਿਲ ਤੇ ਸੁੱਟ ਦੇਗਾ। ਹੁਣ ਲੈਂਡਫਿਲ ਸੁੱਟਣ ਤੋਂ ਬਾਅਦ, ਲੈਂਡਫਿਲਸ ਦੇਖੋ ਜੀ, ਸਾਡੇ ਕੋਲ ਇੱਕ ਉਹ ਚੀਜ਼ ਹੁੰਦੀ ਜਿੱਥੇ ਸਾਡਾ ਸਾਰਾ ਵੇਸਟ ਇਕੱਠਾ ਹੁੰਦਾ ਹੈ।
Landfill ਕੀ ਹੁੰਦੀ ਹੈ?
ਜਿਵੇਂ ਸਾਡੇ ਸ਼ਹਿਰਾਂ ਦੇ ਵਿੱਚ ਦੇਖੋ ਤੁਸੀਂ, ਵੇਸਟ ਸਾਡੇ ਘਰੋਂ ਲਿਆ ਜਾਂਦਾ ਹੈ, ਉਸ ਤੋਂ ਬਾਅਦ ਉਹ ਸਾਰਾ ਵੇਸਟ ਇੱਕ ਕਾਮਨ ਏਰੀਆ 'ਚ ਜਾ ਕੇ ਸੁੱਟਿਆ ਜਾਂਦਾ ਹੈ। ਉਹ ਸਾਡੇ ਵਾਸਤੇ ਕੀ ਬਣ ਜਾਏਗੀ? ਲੈਂਡਫਿਲਸ ਬਣ ਜਾਣਗੀਆਂ। ਤੇ ਲੈਂਡਫਿਲ 'ਚ ਜਾ ਕੇ ਇਹਦਾ ਸਾਰਾ ਇਲੈਕਟ੍ਰੋਨਿਕ ਵੇਸਟ ਜਿਹੜਾ ਹੈਗਾ, ਇਹਦੇ ਵਿੱਚ ਜਿਹੜੇ ਤੁਹਾਨੂੰ ਮੈਂ ਹੁਣੇ ਨਾਮ ਦੱਸੇ ਕਿ ਲੈਡ ਹੋ ਗਿਆ, ਆਰਸੈਨਿਕ ਹੋ ਗਿਆ, ਕੈਡਮੀਅਮ ਹੋ ਗਿਆ, ਕ੍ਰੋਮੀਅਮ ਹੋ ਗਿਆ, ਜਿਹੜਾ ਸਾਡਾ ਜ਼ਿੰਕ ਹੋ ਗਿਆ, ਇਹ ਸਾਰੇ ਮੈਟਲਸ ਸਾਡੇ ਵੇਸਟ ਤੋਂ ਨਿਕਲ ਕੇ ਕੈਮੀਕਲ ਮੈਥਡ ਦੇ ਥਰੂ, ਕੈਮੀਕਲ ਲੀਚਿੰਗ ਮੈਥਡ ਦੇ ਥਰੂ ਉਹ ਵੇਸਟ ਤੋਂ ਨਿਕਲ ਕੇ ਸਾਡੇ ਜਾਂਦੇ ਨੇ ਸੋਇਲ ਦੇ ਵਿੱਚ। ਸੋਇਲ ਸਾਡਾ ਪੂਰਾ ਕੰਟੈਮੀਨੇਟ ਹੋ ਰਿਹਾ ਹੈ। ਸੋਇਲ ਤੋਂ ਸਾਰੇ ਮੈਟਲ ਸਾਡੇ ਕਿੱਥੇ ਜਾਂਦੇ? ਗਰਾਊਂਡ ਵਾਟਰ ਚ ਆ ਰਹੇ ਹੈ। ਗਰਾਊਂਡ ਵਾਟਰ ਸਾਡਾ ਪੂਰਾ ਪੋਲਿਊਟਡ ਹੋ ਰਿਹਾ ਹੈ, ਜਿਹਦੇ ਕਰਕੇ ਅੱਜ ਕੱਲ੍ਹ ਸਾਡਾ ਕੈਂਸਰ ਦਾ ਇਫੈਕਟ ਦੇਖੋ ਬਹੁਤ ਜ਼ਿਆਦਾ ਹੋ ਰਿਹਾ। ਦੇਖੋ ਜੀ, ਅੱਜ ਕੱਲ੍ਹ ਦੇਖੋ, ਜਿਵੇਂ ਆਪਾਂ ਕਹਿੰਦੇ ਆ ਕਿ ਕੋਈ ਸਾਨੂੰ ਕੋਈ ਮਿਲਦਾ ਹੈ, ਉਹ ਕਹਿੰਦਾ ਕਿ ਮੈਂ ਤੇ ਕਦੀ ਕੁਝ ਖਾਧਾ ਹੀ ਨਹੀਂ, ਮੈਂ ਕਦੀ ਕੁਝ ਗਲਤ ਕੰਮ ਕੀਤਾ ਨਹੀਂ, ਤਾਂ ਵੀ ਮੈਨੂੰ ਬਚਪਨ ਤੋਂ ਡਿਜ਼ੀਜ਼ ਹੋਣੀ ਸ਼ੁਰੂ ਹੋ ਗਈ ਹੈ। ਉਹਦਾ ਇਫੈਕਟ ਸਾਨੂੰ ਹੌਲੀ ਹੌਲੀ ਦਿਖਾਈ ਦੇ ਰਿਹਾ ਹੈ।
ਜੀ, ਪਰ ਇਹਦਾ ਫਿਰ ਕਿਵੇਂ ਇਸ ਨੂੰ ਜਿਹੜਾ ਹੈ ਕੀਤਾ ਜਾਂਦਾ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਬਾੜੀ ਦੀ ਦੁਕਾਨ ਤੇ ਜਾਂਦੇ, ਬਹੁਤ ਸਾਰਾ ਉੱਥੇ ਇਸ ਤਰ੍ਹਾਂ ਦਾ ਪਿਆ ਹੁੰਦਾ, ਉਹ ਸਮਾਨ ਕੱਢਦੇ, ਬਾਕੀ ਸੁੱਟ ਦਿੰਦੇ ਨੇ। ਤਾਂ ਇਹਦਾ ਕੋਈ ਨਿਯਮ, ਕੋਈ ਲਾਅ, ਕੋਈ ਕਾਨੂੰਨ, ਕੋਈ ਇਸ ਤਰ੍ਹਾਂ ਦਾ?
ਦੇਖੋ ਸਰ, ਸਾਡੇ ਕੋਲ ਜਿਹੜਾ ਐਨਵਾਇਰਮੈਂਟਲ ਦਾ ਜਿਹੜਾ ਲਾਅ ਹੈਗਾ, ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਹੈਗਾ ਲਾਅ, ਐਸ ਪਰ ਲਾਅ ਦੀ ਗੱਲ ਕਰੀਏ ਤੇ ਗਵਰਨਮੈਂਟ ਨੇ ਸਾਡੇ ਉੱਤੇ ਜਿਹੜੀ ਸਾਡੀ Ministry of Electronic and ਇਨਫੋਰਮੇਸ਼ਨ ਟੈਕਨੋਲੋਜੀ ਹੈਗੀ ਹੈ, M O M O I T, ਉਹਨਾਂ ਨੇ ਕਾਫੀ ਲਾਅ ਦਿੱਤੇ ਨੇ। ਵੈਸੇ ਇਹਦੇ ਵਿੱਚ ਸਮਾਰਟ ਸਮਾਰਟ ਸਿਟੀ ਦੇ ਵੀ ਬਹੁਤ ਸਾਰੇ ਪ੍ਰੋਜੈਕਟਸ ਆ ਰਹੇ। ਅੱਜ ਕੱਲ੍ਹ ਗਵਰਨਮੈਂਟ ਸਮਾਰਟ ਸਿਟੀਜ਼ ਬਣਾ ਰਹੀ ਹੈ, ਉਹਦੇ ਵਿੱਚ ਇੱਕ ਇਲੈਕਟ੍ਰੋਨਿਕ ਵੇਸਟ ਦਾ ਇੱਕ ਪ੍ਰੋਪਰ ਇੱਕ ਸੈਗਮੈਂਟ ਬਣਾਇਆ ਜਾ ਰਿਹਾ ਹੈ, ਜਿਹਦੇ ਵਿੱਚ ਆਪਾਂ ਸਿਟੀ ਦੇ ਸਾਰੇ ਇਲੈਕਟ੍ਰੋਨਿਕ ਵੇਸਟ ਨੂੰ ਆਪਾਂ ਪ੍ਰੋਪਰ ਵੇ ਨਾਲ ਸੈਟਲ ਕੀਤਾ ਜਾਂਦਾ। ਹੁਣ ਦੇਖੋ ਕਿੱਦਾਂ ਕਰਨਾ ਆਪਾਂ ਕੰਮ।
ਨਹੀਂ, ਇਹ ਮੇਰਾ ਸਵਾਲ ਹੈ, ਫਿਰ ਇਹਨੂੰ ਹੱਲ ਕਿਵੇਂ ਕੀਤਾ ਜਾ ਸਕਦਾ?
ਹੱਲ ਸਰ ਇਹਦਾ ਇਹਦਾ ਹੱਲ ਇੱਕ ਇਹ ਹੈਗਾ ਕਿ ਸਭ ਤੋਂ ਪਹਿਲੇ ਸਾਨੂੰ ਦੇਖਣਾ ਪਏਗਾ, ਸਭ ਤੋਂ ਪਹਿਲਾਂ ਜਿਹੜਾ ਸਾਡਾ ਟਾਰਗੇਟ ਹੈਗਾ, ਸਾਨੂੰ ਲੋਕਾਂ ਨੂੰ ਅਵੇਅਰ ਕਰਨਾ ਪਏਗਾ। ਸਭ ਤੋਂ ਇੰਪੋਰਟੈਂਟ ਟਾਰਗੇਟ ਹੈਗਾ, ਜਿਹਦੇ ਵਿੱਚ ਵੀ ਪਹਿਲ ਐਨਜੀਓ ਆਪਾਂ ਪੂਰੇ ਪੰਜਾਬ ਦੇ ਹਰ ਇੱਕ ਕਾਲਜਾਂ ਵਿੱਚ ਜਾ ਕੇ ਯੂਥ ਨੂੰ ਅਵੇਅਰ ਕਰ ਰਹੇ ਹਾਂ। ਤੇ ਅਵੇਅਰਨੈਸ ਤੋਂ ਬਾਅਦ ਉਹਨਾਂ ਨੂੰ ਪਹਿਲੇ ਤੇ ਇਹ ਹੀ ਨਹੀਂ ਪਤਾ। ਜਦੋਂ ਮੈਂ ਕਾਲਜ ਦੇ ਵਿੱਚ ਸੈਸ਼ਨ ਲਾਉਣ ਜਾਂਦਾ ਤੇ ਮੈਂ ਮੈਂ ਕਿਸੇ ਬੱਚੇ ਨੂੰ ਪੁੱਛਦਾ, "ਬੇਟਾ ਦੱਸੋ, ਇਲੈਕਟ੍ਰੋਨਿਕ ਵੇਸਟ ਹੁੰਦਾ ਕੀ ਹੈ?" ਕੋਈ ਆਨਸਰ ਨਹੀਂ ਮਿਲਦਾ ਮੈਨੂੰ ਕਿਸੇ ਕੋਲੋਂ। ਇਹਦਾ ਮਤਲਬ ਸਾਨੂੰ ਉਹਨਾਂ ਨੂੰ ਪਤਾ ਹੀ ਨਹੀਂ ਇਲੈਕਟ੍ਰੋਨਿਕ ਵੇਸਟ ਹੁੰਦਾ ਕੀ ਹੈ। ਤੇ ਸਾਨੂੰ ਸਭ ਤੋਂ ਪਹਿਲੇ ਸਰ ਅਵੇਅਰਨੈਸ ਸਾਨੂੰ ਇਹਦੇ ਬਾਰੇ ਕਰਨੀ ਪਏਗੀ। ਅਵੇਅਰਨੈਸ ਤੋਂ ਬਾਅਦ ਆਪਾਂ ਸਾਡਾ ਜਿਹੜਾ ਨੈਕਸਟ ਸਟੈਪ ਆਂਦਾ ਹੈ, ਸਾਨੂੰ ਇਹ ਦੇਖਣਾ ਪਏਗਾ ਸਾਡੇ ਘਰਾਂ ਦੇ ਵਿੱਚ ਜਿਹੜਾ ਵੀ ਇਲੈਕਟ੍ਰੋਨਿਕ ਵੇਸਟ ਹੈਗਾ, ਜੋ ਵੀ ਤਾਰਾਂ ਪਈਆਂ ਤੁਹਾਡੇ ਘਰਾਂ ਵਿੱਚ, ਤੁਸੀਂ ਕਦੀ ਵੀ ਉਹਨੂੰ ਡਸਟਬਿਨ 'ਚ ਨਹੀਂ ਪਾਉਣਾ। ਤੁਸੀਂ ਉਹਨੂੰ ਸੈਗਰੀਗੇਟ ਕਰਨਾ ਹੈ, ਤੁਸੀਂ ਆਪਣੇ ਕਚਰੇ ਵਿੱਚ ਨਹੀਂ ਪਾਉਣਾ, ਕਿਉਂਕਿ ਜੇ ਕਚਰੇ 'ਚ ਪਾਓਗੇ, ਉਹ ਡਾਇਰੈਕਟਲੀ ਤੁਹਾਡੇ ਲੈਂਡਫਿਲ 'ਚ ਚਲਾ ਜਾਏਗਾ। ਉੱਥੋਂ ਜਾ ਕੇ ਫਿਰ ਉਹ ਫਿਰ ਮੈਟਲ ਤੁਹਾਡਾ ਪਾਣੀ ਪਾਣੀ ਦੇ ਵਿੱਚ, ਗਰਾਊਂਡ ਵਾਟਰ 'ਚ ਆ ਜਾਏਗਾ।
ਪਰ ਪਰ ਉਹਦਾ ਹੱਲ ਕੀ ਕਰੀਏ?
ਉਹਦਾ ਹੱਲ ਸਰ ਇਹ ਹੈਗਾ, ਸਾਨੂੰ ਇੱਕ ਤੇ ਸੈਪਰੇਟ ਈ ਬਿਨ ਲਗਾਉਣਾ ਪਏਗਾ। ਜਿਵੇਂ ਜਿਵੇਂ ਆਪਣਾ ਸੋਸ਼ਲ ਜਿਹਨੇ ਤੁਹਾਡੀ ਕਮਿਊਨਿਟੀਜ਼ ਹੈਗੇ ਆ, ਸਾਨੂੰ ਪ੍ਰੋਪਰ ਇੱਕ ਕਲੈਕਸ਼ਨ ਸੈਂਟਰ ਬਣਾਉਣੇ ਪੈਣਗੇ ਇਲੈਕਟ੍ਰੋਨਿਕ ਵੇਸਟ ਵਾਸਤੇ, ਜਿੱਥੇ ਕਿ ਜਿਵੇਂ ਤੁਹਾਡੀ ਪੂਰੀ ਸੁਸਾਇਟੀ ਆਪਣਾ ਸਾਰਾ ਇਲੈਕਟ੍ਰੋਨਿਕ ਵੇਸਟ ਉਹ ਇਨਫਾਰਮਲ ਸੈਕਟਰ ਨੂੰ ਨਾ ਦੇ ਕੇ ਇੱਕ ਆਪਣੇ ਕਲੈਕਸ਼ਨ ਸੈਂਟਰ 'ਤੇ ਜਾ ਕੇ ਜਮ੍ਹਾਂ ਕਰਾਵੇ। ਸੈਕਿੰਡ ਪੁਆਇੰਟ ਹੈਗਾ ਕਿ ਆਪਣੇ ਘਰਾਂ ਦੇ ਵਿੱਚ ਆਪਾਂ ਛੋਟੇ ਛੋਟੇ ਇੱਕ ਬਿਨ ਲਗਾ ਲਈਏ, ਇੱਕ ਛੋਟੇ ਛੋਟੇ ਜਿਵੇਂ ਆਪਾਂ ਲਗਾਏ ਹੁੰਦੇ ਆਰਗੈਨਿਕ ਵੇਸਟ ਵਾਸਤੇ, ਜਿਵੇਂ ਇੱਕ ਸਾਡਾ ਆਪਣਾ ਗੁੱਲਾ ਜੇ ਜਿਵੇਂ ਸਾਡਾ ਗਿੱਲਾ ਕਚਰਾ ਆ ਗਿਆ ਸਰ, ਸੁੱਕਾ ਕਚਰਾ ਆ ਗਿਆ, ਇਹ ਸਾਨੂੰ ਘਰਾਂ ਦੇ ਵਿੱਚ ਵੀ ਸਾਨੂੰ ਹੁਣ ਇਲੈਕਟ੍ਰੋਨਿਕ ਵੇਸਟ ਵਾਸਤੇ ਵੀ ਸੈਪਰੇਟ ਇੱਕ ਡਸਟਬਿਨ ਲਗਾਉਣਾ ਪਏਗਾ। ਉਹ ਡਸਟਬਿਨ ਫਿਰ ਆਪਾਂ ਜਦੋਂ ਸਾਡੇ ਕੋਲ ਕਾਫੀ ਵੇਸਟ ਇਕੱਠਾ ਹੋ ਜਾਏਗਾ, ਫਿਰ ਆਪਾਂ ਕਲੈਕਸ਼ਨ ਸੈਂਟਰ ਤੇ ਜਾ ਕੇ, ਆਪਣੇ ਸੈਂਟਰ ਤੇ ਜਾ ਕੇ ਦੇ ਸਕਦੇ ਹਾਂ। ਉੱਥੋਂ ਬਾਅਦ ਕੀ ਹੋਏਗਾ? ਉਹ ਜਿਹੜੇ ਕਲੈਕਸ਼ਨ ਸੈਂਟਰ ਨੇ, ਉਹਦਾ ਦਾ ਜਿਹੜਾ ਲਿੰਕ ਹੋਏਗਾ ਸਾਡੇ ਰੀਸਾਈਕਲਰ ਦੇ ਨਾਲ ਹੋਏਗਾ। ਜਿਹੜੇ ਗਵਰਨਮੈਂਟ ਦੇ ਨਵੇਂ ਰੂਲ ਬਣਾਏ ਨੇ ਕਿ ਜਿਹੜਾ ਰੀਸਾਈਕਲਰ ਹੈ, ਡਿਸਮੈਂਟਲਰ ਹੈਗੇ ਆ, ਇਹ ਉਹ ਬੰਦੇ ਹੁੰਦੇ ਆ ਜਿਹੜੇ ਸਾਇੰਟੀਫਿਕ ਵੇ ਦੇ ਨਾਲ ਇਲੈਕਟ੍ਰੋਨਿਕ ਵੇਸਟ ਨੂੰ ਕੀ ਕਰਦੇ ਆ, ਰੀਸਾਈਕਲ ਕਰਦੇ ਆ, ਤਾਂ ਕਿ ਉਹਦਾ ਜਿਹੜਾ ਵੀ ਟੌਕਸਿਕ ਇਫੈਕਟ ਤੁਹਾਡੇ ਐਨਵਾਇਰਮੈਂਟ ਚ ਐਂਟਰ ਨਾ ਹੋਵੇ। ਕਲੈਕਸ਼ਨ ਸੈਂਟਰ ਤੋਂ ਸਾਡਾ ਡਿਸਮੈਂਟਲਰ ਵਾਲੇ ਪਰਸਨ ਲੈ ਕੇ ਜਾਣਗੇ, ਜਿਹੜੇ ਗਵਰਨਮੈਂਟ ਤੋਂ ਅਪਰੂਵ ਹੋਣਗੇ। ਸੀਪੀਸੀਬੀ ਇਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰ ਰਹੀ ਹੈ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ। ਉਸ ਤੋਂ ਬਾਅਦ ਜਾਏਗਾ ਸਾਡਾ ਰੀਸਾਈਕਲਰ ਕੋ। ਰੀਸਾਈਕਲਰ ਤੋਂ ਬਾਅਦ ਦੇਖੋ ਰੀਸਾਈਕਲਰ ਕੀ ਕਰਦਾ ਪਿਆ ਹੈ, ਜਿੰਨੇ ਵੀ ਮੈਟਲਸ ਹੈਗੇ ਆ ਉਹਨਾਂ ਨੂੰ ਰੀਸਾਈਕਲ ਕਰ ਰਿਹਾ। ਮੈਂ ਤੁਹਾਨੂੰ ਇੱਕ ਡਾਟਾ ਦੱਸਣਾ ਚਾਹਾਂਗਾ ਇੱਥੇ। ਆ ਸਾਡੇ ਇਲੈਕਟ੍ਰੋਨਿਕ ਵੇਸਟ ਦੇ ਵਿੱਚ, ਇਲੈਕਟ੍ਰੋਨਿਕ ਆਈਟਮ ਦੇ ਵਿੱਚ ਬਹੁਤ ਸਾਰੇ ਮੈਟਲਸ ਪਏ ਹੁੰਦੇ ਸਰ। ਅਗਰ ਆਪਾਂ ਉਹ ਮੈਟਲ ਨੂੰ ਉੱਥੋਂ ਰੀਸਾਈਕਲ ਕਰ ਲਾਂਗੇ ਨਾ, ਤੇ ਸਾਨੂੰ ਫਿਰ ਅਰਥ ਤੋਂ ਨਵੇਂ ਮੈਟਲ ਐਕਸਟ੍ਰੈਕਟ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹਦੇ ਵਿੱਚ ਆਪਾਂ ਮੇਰਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਾਂ ਚਾਲੀ ਪੰਜਾਹ ਪਰਸੈਂਟ ਆਪਣੀ ਐਨਰਜੀ ਆਪਣੀ ਇੱਥੇ ਆਪਾਂ ਆਪਣਾ ਕੀ ਕਰ ਸਕਦੇ ਹਾਂ, ਇਹਨੂੰ ਬੇਸਿਕਲੀ ਯੂਜ਼ ਕਰ ਸਕਦੇ ਹਾਂ।
ਨਹੀਂ ਪਏਗੀ ਨਹੀਂ।
ਸਾਡੀ ਐਨਰਜੀ, ਸਾਡੀ ਜਿਹੜੀ ਜਿਹੜੀ ਇਕਨੋਮੀ ਦੀ ਗਰੋਥ ਹੋ ਸਕਦੀ ਹੈ ਅਗਰ ਆਪਾਂ ਇਹਨੂੰ ਪ੍ਰੋਪਰ ਵੇ ਨਾਲ ਰੀਸਾਈਕਲ ਕਰ ਲਈਏ। ਇੰਡੀਆ ਦਾ ਡਾਟਾ ਇਹ ਆਂਦਾ ਕਿ ਇੰਡੀਆ ਜਿੰਨਾ ਵੀ ਇਲੈਕਟ੍ਰੋਨਿਕ ਵੇਸਟ ਪ੍ਰੋਡਿਊਸ ਕਰ ਰਿਹਾ ਹੈ ਸਰ, ਇਸ ਲਈ ਬਹੁਤ ਇਸ ਲਈ ਬਹੁਤ ਮੈਨੂੰ ਬਹੁਤ ਇੱਕ ਇੱਕ ਵਰਡ ਕਹਿਣਾ ਪਏਗਾ ਕਿ ਆਪਾਂ ਬਹੁਤ ਘੱਟ ਇਲੈਕਟ੍ਰੋਨਿਕ ਵੇਸਟ ਨੂੰ ਰੀਸਾਈਕਲ ਕਰ ਪਾ ਰਹੇ ਹਾਂ।
ਕਿੰਨੇ ਪਰਸੈਂਟੇਜ ਹੈ?
ਅਰਾਊਂਡ ਸਰ, ਮੈਂ ਜੋ ਡਾਟਾ ਸਾਨੂੰ ਕਹਿੰਦਾ ਹੈ ਕਿ ਸੱਤ ਤੋਂ ਅੱਠ ਪਰਸੈਂਟ ਸਾਡਾ ਸਿਰਫ ਇਲੈਕਟ੍ਰੋਨਿਕ ਵੇਸਟ ਰੀਸਾਈਕਲ ਹੋ ਰਿਹਾ, ਬਾਕੀ ਸਭ ਲੈਂਡਫਿਲਸ ਤੇ ਜਾ ਰਿਹਾ ਹੈ।
ਲੈਂਡਫਿਲਸ ਦੇ ਵਿੱਚ ਦੇਖੋ, ਇੰਡੀਆ ਦੇ ਵਿੱਚ ਜਿਹੜਾ ਇਲੈਕਟ੍ਰੋਨਿਕ ਵੇਸਟ ਇਸ ਲਈ ਮੈਨੇਜ ਕਰ ਰਹੇ ਨਾ ਸਰ, ਬੇਸਿਕਲੀ ਪੂਰੇ ਵਰਲਡ ਵਾਈਡ ਅਗਰ ਆਪਾਂ ਯੂਰਪ ਦੀ ਗੱਲ ਕਰੀਏ, ਪੰਜਾਹ ਪਰਸੈਂਟ ਉਹ ਇਲੈਕਟ੍ਰੋਨਿਕ ਵੇਸਟ ਨੂੰ ਰੀਸਾਈਕਲ ਕਰ ਰਹੇ ਨੇ ਇਸ ਲਈ।
ਜੀ।
ਅਗਰ ਉਹ ਇਲੈਕਟ੍ਰੋਨਿਕ ਵੇਸਟ ਪ੍ਰੋਡਿਊਸ ਵੀ ਕਰ ਰਹੇ ਆ ਨਾ, ਇਲੈਕਟ੍ਰੋਨਿਕ ਆਈਟਮ ਪ੍ਰੋਡਿਊਸ ਵੀ ਕਰ ਰਹੇ, ਉਹ ਰੀਸਾਈਕਲ ਵੀ ਕਰ ਰਹੇ ਨੇ, ਬਟ ਸਾਡੇ ਇੰਡੀਆ ਵਿੱਚ ਰੀਸਾਈਕਲ ਬਹੁਤ ਘੱਟ ਹੋ ਰਿਹਾ, ਪ੍ਰੋਡਿਊਸ ਵਧੀ ਜਾ ਰਿਹਾ। ਇਸ ਕਰਕੇ ਸਾਲ ਬਾਏ ਸਾਲ ਇਲੈਕਟ੍ਰੋਨਿਕ ਵੇਸਟ ਵਧੀ ਜਾ ਰਿਹਾ। ਜਿਵੇਂ ਹੁਣ ਪ੍ਰੈਜ਼ੈਂਟ ਡਾਟਾ ਹੈਗਾ ਬੱਤੀ ਪੁਆਇੰਟ ਚਾਰ ਮਿਲੀਅਨ ਮੈਟ੍ਰਿਕ ਟਨ ਸਾਡੇ ਕੋਲ ਇਲੈਕਟ੍ਰੋਨਿਕ ਵੇਸਟ ਹੈ। ਤੀਹ ਤੱਕ ਤੀਹ ਤੱਕ ਜੀ ਸਰ, ਸੱਤਰ ਮੈਟ੍ਰਿਕ ਟਨ ਸਾਡਾ ਵੇਸਟ ਚਲਾ ਜਾਏਗਾ।
ਇਸ ਵੇਲੇ ਇੱਕ ਸਾਲ ਦੀ ਡਬਲ ਹੋ ਜਾਏਗਾ।
ਤੇ ਇਸ ਤੋਂ ਬਾਅਦ ਤੁਸੀਂ ਸਰ ਮੈਨੂੰ ਪੁੱਛਿਆ ਸੀਗਾ ਕਿੱਦਾਂ ਉਹਨੂੰ ਆਪਾਂ ਮੈਨੇਜ ਕਰ ਸਕਦੇ ਹਾਂ। ਫਿਲਹਾਲ ਆਪਣੇ ਕੋਲ ਦੋ ਏਰੀਆ, ਦੋ ਸੈਕਟਰਸ ਕੰਮ ਕਰ ਰਹੇ ਨੇ ਸਰ। ਇੱਕ ਇੱਕ ਹੋ ਗਿਆ ਇਨਫਾਰਮਲ, ਇੱਕ ਹੋ ਗਿਆ ਫਾਰਮਲ। ਇਨਫਾਰਮਲ ਕਿਉਂ ਕਹਿ ਰਹੇ ਆਪਾਂ ਨੂੰ? ਕਿਉਂਕਿ ਇਹ ਅਨਸਾਇੰਟੀਫਿਕ ਵੇ ਦੇ ਨਾਲ ਇਹਨੂੰ ਕੰਮ ਕਰਦੇ ਆ। ਦੇਖੋ ਜੀ, ਇਨਫਾਰਮਲ ਦੇ ਨਾਲ ਸਾਨੂੰ ਬਹੁਤ ਹਾਰਮਫੁਲ ਇਫੈਕਟ ਹੋ ਰਹੇ ਸਰ, ਕਿਉਂਕਿ ਇੱਕ ਟਰਮ ਆਂਦੀ ਹੈ occupational health hazards. Occupational health hazard ਦਾ ਮਤਲਬ ਹੁੰਦਾ ਹੈ ਕਿ ਜਿਹੜਾ ਜਿਹੜਾ ਕੋਈ ਵੀ ਇੱਕ ਪ੍ਰੋਫੈਸ਼ਨ 'ਚ ਕੰਮ ਕਰਦਾ ਹੈ, ਪ੍ਰੋਫੈਸ਼ਨ ਦੇ ਕਾਰਨ ਉਹਨੂੰ ਕੀ ਇਫੈਕਟ ਹੋ ਰਿਹਾ ਹੈ।
ਇੰਡੀਆ 'ਚ ਮੈਂ ਇੱਕ ਹੋਰ ਚੀਜ਼ ਤੁਹਾਨੂੰ ਪੁੱਛਣਾ ਚਾਹਾਂਗਾ, ਇੰਡੀਆ 'ਚ ਵੇਸਟ ਬਾਹਰੋਂ ਵੀ ਆ ਰਹੀ ਹੈ। ਮੈਂ ਪਿੱਛੇ ਸੁਣਿਆ ਸੀ ਕਿ ਬਹੁਤ ਸਾਰੇ ਲੈਪਟਾਪਸ ਜਿਹੜੇ ਨੇ ਬਾਹਰਲੀ ਕੰਟਰੀਜ਼ ਤੋਂ ਆ ਰਹੇ ਨੇ, ਬਹੁਤ ਸਾਰੇ ਮੋਬਾਈਲ ਫੋਨਸ ਆ ਰਹੇ ਨੇ, ਜਿਨ੍ਹਾਂ ਨੂੰ ਕਿ ਇੱਥੇ ਦੁਬਾਰਾ ਰੀਸਾਈਕਲ ਕਰਕੇ ਜਾਂ ਉਹਨੂੰ ਠੀਕ ਕਰਕੇ ਵੇਚਿਆ ਜਾ ਰਿਹਾ।
ਸਰ ਐਕਚੁਅਲੀ ਇਹ ਮੈਂ ਦੇਖੋ ਜੀ, ਜਿਹੜੇ ਡਿਵੈਲਪਡ ਨੇਸ਼ਨਸ ਹੈਗੇ ਨੇ, ਉਹਨਾਂ ਨੇ ਇੱਕ ਰੂਟ ਫੜਿਆ ਹੋਇਆ ਹੈ ਕਿ ਡਿਵੈਲਪਿੰਗ ਨੇਸ਼ਨ ਦੇ ਵਿੱਚ ਆਪਣਾ ਇਲੈਕਟ੍ਰੋਨਿਕ ਵੇਸਟ ਨੂੰ ਕਿਸੇ ਵੀ ਤਰੀਕੇ ਨਾਲ ਪਹੁੰਚਾਉਣਾ, in the form of refurbish ਜਾਂ in the form of discarded items।
ਹੂੰ
ਉਹ ਕੀ ਕਰ ਰਹੇ ਨੇ, ਜਿਵੇਂ ਇੱਕ ਕੰਟਰੀ ਹੈ ਘਾਨਾ, ਤੁਸੀਂ ਦੇਖੋਗੇ ਉਹਦੇ ਵਿੱਚ ਪੂਰੇ ਮੈਕਸਿਮਮ ਜਿਹੜੇ ਡਿਵੈਲਪ ਨੇਸ਼ਨ ਆਪਣਾ ਇਲੈਕਟ੍ਰੋਨਿਕ ਵੇਸਟ ਉੱਥੇ ਜਾ ਕੇ ਕੀ ਕਰ ਰਹੇ, ਡਿਸਪੋਜ਼ ਆਫ ਕਰ ਰਹੇ ਹੈ। ਤੇ ਜਿੰਨਾ ਵੀ ਇਲੈਕਟ੍ਰੋਨਿਕ ਵੇਸਟ ਡਿਸਪੋਜ਼ ਆਫ ਹੋ ਰਿਹਾ, ਆਉਣ ਵਾਲੀ ਜਨਰੇਸ਼ਨ ਨੂੰ ਉਹ ਬੇਟਾ in the form of diseases, ਕਿ ਜਿਵੇਂ ਆਪਾਂ ਲੈਡ ਦੀ ਗੱਲ ਕਰੀ, ਲੈਡ ਸਾਡੇ ਬੇਸਿਕਲੀ ਕਾਰਡ ਸਾਡੇ ਪੂਰੇ ਜਿਹੜਾ ਬ੍ਰੇਨ ਆ ਉਹਨੂੰ ਇਫੈਕਟ ਕਰਦਾ ਹੈ, ਤੇ ਆਉਣ ਵਾਲੀ ਸਾਡੀ ਯੂਥ ਨੂੰ ਸਿਰਫ ਡਿਜ਼ੀਜ਼ਸ ਦੇ ਰਹੇ ਆਪਾਂ।
ਹੂੰ
ਇਸ ਕਰਕੇ ਸਾਨੂੰ ਇਹਨਾਂ ਨੂੰ ਪ੍ਰੋਪਰ ਵੇ ਨਾਲ ਮੈਨੇਜ ਕਰਨਾ ਪਏਗਾ। ਹੁਣ ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀਗਾ ਕਿ ਜਿਹੜਾ ਇਨਫਾਰਮਲ ਸੈਕਟਰ ਸਾਡਾ ਹੈਗਾ, ਉਹਦੇ ਵਿੱਚ ਤੁਸੀਂ ਦੇਖੋ ਮੈਕਸਿਮਮ ਕੀ ਕਰਦੇ ਇਨਫਾਰਮਲ ਸੈਕਟਰ ਵਾਲੇ। ਉਹ ਕੀ ਕਰਨਗੇ? ਇਲੈਕਟ੍ਰੋਨਿਕ ਵੇਸਟ ਤੁਹਾਡੇ ਕੋਲ ਲੈ ਲੈਣਗੇ, ਇਲੈਕਟ੍ਰੋਨਿਕ ਆਈਟਮ ਲੈ ਲੈਣਗੇ, ਉਹਨਾਂ ਵਿੱਚੋਂ ਨਾ ਕੀ ਕਰਦੇ ਆ, ਵਾਇਰਸ ਦੇ ਵਿੱਚੋਂ ਮੈਟਲ ਕੱਢਣਾ ਸ਼ੁਰੂ ਕਰ ਦਿੰਦੇ, ਕਾਪਰ ਬੇਸਿਕਲੀ ਕੱਢਣ ਦੀ ਕੋਸ਼ਿਸ਼ ਕਰਦੇ ਆ।
ਸਾੜ ਸੂੜ ਕੇ।
ਉਹ ਉਹਨੂੰ ਕੀ ਕਰਨਗੇ ਸਰ? ਉਹਨੂੰ ਬੇਸਿਕਲੀ ਬਰਨ ਕਰ ਦੇਣਗੇ। ਉਹ ਬਰਨ ਕਰ ਬਰਨ ਕਰਦਾ ਕੌਣ ਹੈ? ਤੁਸੀਂ ਵੇਖਣਾ ਕਦੀ, ਬਰਨ ਛੋਟੇ ਛੋਟੇ ਬੱਚੇ ਕਰਦੇ ਆ, ਬੇਸਿਕਲੀ ਚੌਦਾਂ ਪੰਦਰਾਂ ਸਾਲ ਦੇ ਬੱਚੇ। ਹੁਣ ਜਦੋਂ ਉਹਨੂੰ ਬਰਨ ਕਰਦੇ ਆ, ਉਹਦੇ ਉੱਤੇ ਪੀਸੀ ਬੇਸਿਕਲੀ ਪੀਵੀਸੀ ਦਾ ਜਿਹੜੀ ਕੋਟਿੰਗ ਹੁੰਦੀ ਹੈ ਪੋਲੀਵਿਨਾਈਲ ਕਲੋਰਾਈਡ ਦੀ, ਉਹ ਬ੍ਰੋਮੀਨੇਟਡ ਜਿਹੜੇ ਫਿਊਮਸ ਆ ਬੱਚਿਆਂ ਦੇ ਅੰਦਰ ਜਾ ਰਹੇ ਆ ਸਰ, ਉਹ ਲੰਗ ਉਹਨਾਂ ਨੂੰ ਬੇਸਿਕਲੀ ਲੰਗ ਕੈਂਸਰ ਕਾਜ਼ ਕਰ ਰਿਹਾ, ਜਿਹੜਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੈਂਸਰ ਵੀ ਹੋ ਸਕਦਾ ਹੈ ਨਾਲ ਚੀਜ਼ ਨਾਲ, ਇਹ ਚੀਜ਼ ਦਾ ਇਫੈਕਟ ਵੀ ਹੋ ਰਿਹਾ ਹੈ।
ਜੀ।
ਤੇ ਇਹਦੇ ਪਿੱਛੇ ਵੀ ਕੌਣ ਰਿਸਪੌਂਸਿਬਲ ਹੈ? ਅਸੀਂ ਰਿਸਪੌਂਸਿਬਲ ਹੈ, ਕਿਉਂਕਿ ਆਪਾਂ ਉਹ ਬੱਚਿਆਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਉਹਨਾਂ ਨੂੰ ਵੀ ਇਹਨਾਂ ਇਹਨਾਂ ਦੇ ਇਹਨਾਂ ਦੇ ਵਿੱਚ ਲਾ ਰਹੇ ਆ।
ਤਾਂ ਪਰ ਹੁਣ ਇਹਦਾ ਸਰ ਹੱਲ ਕੀ? ਕਿਉਂਕਿ ਅਸੀਂ ਬਹੁਤ ਅੱਛੀ ਡਿਸਕਸ਼ਨ ਕੀਤੀ ਹੈ, ਲੋਕਾਂ ਨੂੰ ਜਾਗਰੂਕ ਵੀ ਕੀਤਾ, ਪਰ ਇਹਦਾ ਸੋਲੂਸ਼ਨ ਕੀ ਹੈ ਹੁਣ?
ਸੋਲੂਸ਼ਨ ਸਰ ਇੱਕ ਇਹੀ, ਇਹਦਾ ਇੱਕ ਆਪਾਂ ਰੋਡ ਮੈਪ ਬਣਾਇਆ, ਇੱਕ ਪਹਿਲ ਐਨਜੀਓ ਰੋਡ ਮੈਪ ਆਪਾਂ ਬਣਾਇਆ ਕਾਫੀ ਆਪਾਂ ਡਿਸਕਸ਼ਨ ਤੋਂ ਬਾਅਦ। ਰੋਡ ਮੈਪ ਇੱਕ ਹੈਗਾ, ਸਭ ਤੋਂ ਪਹਿਲੇ ਸਾਡੇ ਕੋਲ ਜਿਹੜਾ ਇਲੈਕਟ੍ਰੋਨਿਕ ਆਈਟਮ ਹੈਗਾ, ਉਹਦੇ ਤਿੰਨ ਫੇਜ਼ਸ ਆਉਂਦੇ ਆ ਸਰ।
ਜੀ
ਇੱਕ ਆਂਦਾ ਪ੍ਰੀ ਕੰਜ਼ਪਸ਼ਨ, ਇੱਕ ਆਂਦਾ ਆਪਣਾ ਕੰਜ਼ਪਸ਼ਨ, ਇੱਕ ਆਂਦਾ ਪੋਸਟ ਕੰਜ਼ਪਸ਼ਨ। ਪ੍ਰੀ ਕੰਜ਼ਪਸ਼ਨ ਦਾ ਮਤਲਬ ਹੁੰਦਾ ਜਦੋਂ ਇਲੈਕਟ੍ਰੋਨਿਕ ਹਜੇ ਆਈਟਮ ਬਣਿਆ ਹੀ ਨਹੀਂ ਹੈ, ਮੈਨੂਫੈਕਚਰਿੰਗ ਹੋ ਰਹੀ ਉਹਦੀ। ਆਪਾਂ ਚਾਹੁੰਦੇ ਹਾਂ ਕਿ ਮੈਨੂਫੈਕਚਰਿੰਗ ਦੇ ਦੌਰਾਨ ਜਿੰਨੇ ਵੀ ਸਾਡੇ ਇਲੈਕਟ੍ਰੋਨਿਕ ਕੰਪਨੀਆਂ ਨੇ, ਆਪਣੇ ਪ੍ਰੋਡਕਟ ਨੂੰ ਕੀ ਬਣਾਉਣ? ਡਿਊਰੇਬਲ ਬਣਾਉਣ, ਵਧੀਆ ਬਣਾਉਣ, ਤਾਂ ਕਿ ਉਹਨਾਂ ਦਾ ਲਾਈਫ ਸਾਈਕਲ ਕੀ ਹੋ ਸਕੇ? ਇੰਕਰੀਜ਼ ਹੋ ਸਕੇ। ਉਹਨਾਂ ਵਿੱਚ ਇਹੋ ਇਹੋ ਜਿਹੀ ਫੈਸਿਲਿਟੀਜ਼ ਪਾਉਣ ਕਿ ਕੋਈ ਵੀ ਜੋ ਪਰਸਨ ਨੂੰ ਪੰਜ ਛੇ ਸਾਲ ਤੱਕ, ਐਟਲੀਸਟ ਸੱਤ ਅੱਠ ਸਾਲ ਤੱਕ ਯੂਜ਼ ਕਰੇ, ਲੰਬੇ, ਮੇਰੇ ਸੱਤ ਅੱਠ ਸਾਲ ਦਾ ਕਹਿਣਾ ਲੰਬਾ ਟਾਈਮ ਯੂਜ਼ ਕਰੇ, ਉਹਦਾ ਲਾਈਫ ਸਾਈਕਲ ਵੱਧ ਸਕੇ। ਮੈਨੂਫੈਕਚਰਿੰਗ ਦੇ ਵਿੱਚ ਸਾਨੂੰ ਡਿਊਰੇਬਿਲਟੀ ਚਾਹੀਦੀ ਹੈ, ਪ੍ਰੋਡਕਟ ਦਾ ਵਧੀਆ ਸਾਨੂੰ ਕਾਸਟਿੰਗ ਚਾਹੀਦੀ ਹੈ। ਔਰ ਸੈਕਿੰਡ ਗੱਲ, product should be environmental friendly.
ਹੂੰ
ਉਹਦੇ ਵਿੱਚ ਇਹੋ ਜਿਹੇ ਟੌਕਸਿਕ ਮੈਟਲ ਨਾ ਪਾਏ ਜਾਣ ਜਿਹੜਾ ਕਿ ਕੱਲ ਨੂੰ ਡਿਸਮੈਂਟਲ ਹੋ ਕੇ, ਰੀਸਾਈਕਲ ਹੋ ਕੇ ਉਸ ਤੋਂ ਬਾਅਦ ਸਾਡੀ ਐਨਵਾਇਰਮੈਂਟਲ 'ਚ ਪੋਲੂਸ਼ਨ ਕਾਜ਼ ਕਰ ਸਕਣ। ਸੈਕਿੰਡ ਜਿਹੜੀ,
ਪਰ ਇੰਡੀਆ 'ਚ ਮੈਨੂੰ ਲੱਗਦਾ ਨਹੀਂ ਕਿ ਇੰਨੇ ਕੁ ਜਾਗਰੂਕ ਹੋ ਪਾਵਾਂਗੇ, ਕਿਉਂਕਿ ਲੀਡਰਾਂ ਨੂੰ ਤੇ ਹੋਰ ਹੀ ਮਸਲਿਆਂ ਤੋਂ, ਸੀਵਰੇਜ ਦੇ ਮਸਲਿਆਂ ਤੋਂ ਨਹੀਂ ਛੁਟਕਾਰਾ ਮਿਲਦਾ, ਤੇ ਤੁਸੀਂ ਤੇ ਬਹੁਤ ਵੱਡੇ ਲੈਵਲ ਦੀ ਗੱਲ ਕਰ ਰਹੇ ਹੋ ਕਿ ਈ ਵੇਸਟ ਮੈਨੇਜਮੈਂਟ ਦੀ।
ਦੇਖੋ ਸਰ, ਸਾਨੂੰ ਇਹ ਕਰਨੀ ਪਏਗੀ। ਜੇ ਅਗਰ ਆਪਾਂ ਨਹੀਂ ਕਰਾਂਗੇ, ਤੁਸੀਂ ਦੇਖੋ ਅੱਜ ਕਿੰਨੇ ਸੋਲਰ ਪੈਨਲਸ ਯੂਜ਼ ਕਰ ਰਹੇ ਆਪਾਂ, ਦਰਾ ਦਰਾ ਸੋਲਰ ਪੈਨਲ ਯੂਜ਼ ਹੋ ਰਹੇ। ਤੇ ਕਦੀ ਸੋਚਿਆ ਕਿ ਜਦੋਂ ਸੋਲਰ ਪੈਨਲਸ ਆਪਾਂ ਡਿਸਕਾਰਡ ਕਰਾਂਗੇ, ਕਿੱਥੇ ਕਰਾਂਗੇ ਡਿਸਕਾਰਡ? ਦੱਸੋ ਮੈਨੂੰ, ਕਿ ਅਰਥ ਤੇ ਕਰਾਂਗੇ, ਆਪਣੀ ਜ਼ਮੀਨ ਤੇ ਕਰਾਂਗੇ ਡਿਸਕਾਰਡ? ਤੇ ਡਿਸਕਾਰਡ ਹੋਣ ਤੋਂ ਬਾਅਦ ਜਿਹੜੇ ਮੈਟਲ ਸਾਰੇ ਕਿੱਥੇ ਆਣਗੇ? ਸਾਡੇ ਕੋਲ ਸੋਇਲ 'ਚ ਵੀ ਆਣਗੇ। ਸਾਨੂੰ ਇਸ ਲਈ ਇਸ ਉੱਤੇ ਬਹੁਤ ਵਧੀਆ ਲੈਵਲ ਤੇ ਸਾਨੂੰ ਕੰਮ ਕਰਨਾ ਪਏਗਾ ਸਰ। ਸਮਾਰਟ ਸਿਟੀ ਜਿਹੜੇ ਇੰਡੀਆ, ਜਿਹੜੇ ਸਾਡੇ ਇੰਡੀਆ 'ਚ ਬਣ ਰਹੀ, ਉਹਨਾਂ ਵਿੱਚ ਇੱਕ ਸਰ ਇੱਕ ਪ੍ਰੋਪਰ ਇੱਕ ਈ ਵੇਸਟ ਮੈਨੇਜਮੈਂਟ ਦਾ ਪ੍ਰੋਪਰ ਇੱਕ ਡਿਪਾਰਟਮੈਂਟ ਬਣਾਇਆ ਹੋਇਆ ਹੈ। ਅੱਛਾ, ਸੈਕਿੰਡ ਪੁਆਇੰਟ ਆਪਾਂ ਗੱਲ ਕਰ ਰਹੇ ਹਾਂ ਕਿ ਜਦੋਂ ਆਪਾਂ ਪ੍ਰੀ, ਤੁਹਾਨੂੰ ਮੈਂ ਗੱਲ ਕੀਤੀ, ਪ੍ਰੀ ਕੰਜ਼ੰਪਸ਼ਨ ਲੈਵਲ ਸਾਨੂੰ ਕੰਮ ਕਰਨਾ ਪਏਗਾ, ਕੰਜ਼ੰਪਸ਼ਨ ਤੇ ਵੀ ਸਾਨੂੰ ਕੰਮ ਕਰਨਾ। ਕੰਜ਼ੰਪਸ਼ਨ ਦਾ ਮਤਲਬ ਹੁੰਦਾ ਹੈ ਜਿਵੇਂ ਆਪਾਂ ਕੋਈ ਪ੍ਰੋਡਕਟ ਲੈ ਲਿਆ, ਮਾਰਕੀਟ ਤੋਂ ਲੈ ਲਿਆ, ਹੁਣ ਜਦੋਂ ਆਪਾਂ ਲੈਣਾ, ਸਾਡੀ ਰਿਸਪੌਂਸਿਬਿਲਟੀ ਉੱਥੇ ਬਣਦੀ ਹੈ ਕਿ ਸਾਨੂੰ ਉਹ ਪ੍ਰੋਡਕਟ ਲੈਣਾ ਚਾਹੀਦਾ ਜਿਹਦੀ ਸਾਨੂੰ ਰਿਕੁਆਇਰਮੈਂਟ ਹੁੰਦੀ ਹੈ, ਤੇ ਸਾਨੂੰ ਸੋਚ ਕੇ ਲੈਣਾ ਚਾਹੀਦਾ ਕਿ ਮੈਂ ਪ੍ਰੋਡਕਟ ਪੰਜ ਛੇ ਸੱਤ ਅੱਠ ਸੱਤ ਅੱਠ ਈਅਰ ਤੱਕ ਆਪਾਂ ਯੂਜ਼ ਕਰਨਾ ਹੈ, ਤਾਂ ਕਿ ਉਹ ਸਾਡਾ ਇਲੈਕਟ੍ਰੋਨਿਕ ਵੇਸਟ ਨਾ ਬਣੇ, ਸਾਡੀ ਕੁਆਂਟੀਟੀ ਘਟੇ।
ਹੂੰ
ਥਰਡ ਲੈਵਲ ਸਾਡਾ ਆਉਂਦਾ sir post consumption. Post consumption ਦਾ ਮਤਲਬ ਹੈ ਜਦੋਂ ਆਪਾਂ ਇਲੈਕਟ੍ਰੋਨਿਕ ਵੇਸਟ, ਜਿਹੜਾ ਇਲੈਕਟ੍ਰੋਨਿਕ ਆਈਟਮ ਦਾ ਲਾਈਫ ਸਾਈਕਲ ਖਤਮ ਹੋ ਜਾਂਦਾ ਹੈ, ਉਹ ਕੀ ਬਣ ਗਿਆ?
ਜੀ
ਆਪਾਂ ਕੰਜ਼ੰਪਸ਼ਨ ਕਰ ਲਈ, ਆਪਾਂ ਘਰ ਸੁੱਟਤਾ, ਉਹ ਸਾਡਾ। ਉਸ ਤੋਂ ਬਾਅਦ ਕੰਮ ਕਿਹਦਾ ਆਉਂਦਾ ਸਰ? ਸਾਡੇ ਆਉਂਦਾ ਰੀਸਾਈਕਲਰਸ ਦਾ।
ਹੂੰ ਕਿਆ ਸਾਡੇ ਦੇਸ਼ 'ਚ ਰੀਸਾਈਕਲਰ ਹੈਗੇ ਆ?
ਸਭ ਤੋਂ ਪਹਿਲਾਂ ਆਉਂਦਾ ਕਲੈਕਸ਼ਨ ਸੈਂਟਰ। ਰੀਸਾਈਕਲ ਬਹੁਤ ਘੱਟ ਹੈਗੇ ਸਰ, ਬਹੁਤ ਘੱਟ ਕੰਮ ਕਰ ਰਹੇ ਆ। ਉਸ ਤੋਂ ਬਾਅਦ ਸਰ ਕੰਮ ਆਉਂਦਾ ਜਿਹੜਾ ਤੁਸੀਂ ਮੈਨੂੰ ਪੁਆਇੰਟ ਬਾਰ-ਬਾਰ ਕਹਿ ਰਹੇ ਹੋ, ਉਸ ਤੋਂ ਬਾਅਦ ਸਾਡਾ ਕੰਮ ਸਭ ਤੋਂ ਪਹਿਲੇ ਸਾਡਾ ਕੰਮ ਆਉਂਦਾ ਕਲੈਕਸ਼ਨ ਸੈਂਟਰ ਦਾ, ਜਿਹੜੇ ਕਿ ਇਲੈਕਟ੍ਰੋਨਿਕ ਵੇਸਟ ਨੂੰ ਲੈਣਗੇ ਤੁਹਾਡੇ ਕੋਲ। ਹੁਣ ਕਲੈਕਸ਼ਨ ਸੈਂਟਰ ਸਰ, ਆਪਾਂ ਪਿੱਛੇ ਪਹਿਲ ਐਨਜੀਓ ਦੇ ਨਾਲ ਆਪਾਂ ਕੋਸ਼ਿਸ਼ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ, ਆਪਾਂ ਤੁਹਾਨੂੰ ਵੀ ਰਿਕੁਐਸਟ ਕਰਾਂਗੇ ਕਿ ਆਪਾਂ ਕੋਸ਼ਿਸ਼ ਕਰ ਰਹੇ ਕਿ ਅੰਮ੍ਰਿਤਸਰ ਦੇ ਜਿਹੜਾ ਹੌਟਸਪੌਟ ਏਰੀਆ ਹੈ, ਉੱਥੇ ਆਪਾਂ ਇਲੈਕਟ੍ਰੋਨਿਕ ਵੇਸਟ ਬਿਨ ਇੰਸਟਾਲ ਕਰੀਏ, ਤਾਂ ਕਿ ਜਿਹੜੇ ਸਾਡੇ ਯੂਥ ਹੈ, ਜਿਹੜੇ ਸਾਡੇ ਜਿਹੜੇ ਸਾਡੇ ਆਸ-ਪਾਸ ਦੇ ਜਿਹੜੇ ਸਾਡੇ ਅੰਮ੍ਰਿਤਸਰ ਦੇ ਲੋਕ ਨੇ, ਉੱਥੇ ਜਾ ਕੇ ਆਪਣਾ ਵੇਸਟ ਆਪਣਾ ਪਾਣ। ਅੱਛਾ, ਉਸ ਤੋਂ ਬਾਅਦ ਜਿਹੜਾ ਵੇਸਟ ਆਪਾਂ ਉੱਥੋਂ ਲਵਾਂਗੇ ਕਲੈਕਸ਼ਨ ਸੈਂਟਰ ਤੋਂ, ਸਾਡੇ ਜਾਏਂਗੇ ਰੀਸਾਈਕਲਰ ਕੋਲ, ਡਿਸਮੈਂਟਲ ਕੋਲ ਜਾਣਗੇ। ਡਿਸਮੈਂਟਲ ਕੋਲ ਜਾਣ ਤੋਂ ਬਾਅਦ ਇਹ ਵੇਸਟ ਨੂੰ ਪ੍ਰੋਪਰ ਰੀਸਾਈਕਲ ਕੀਤਾ ਜਾਏਗਾ। ਇਹਨਾਂ ਨੂੰ ਪ੍ਰੋਪਰ ਇਹ ਵਿੱਚ ਜੇ ਟੌਕਸਿਕ ਮੈਟਲ ਨੂੰ ਪ੍ਰੋਪਰ ਸਾਇੰਟੀਫਿਕ ਵੇ ਦੇ ਨਾਲ ਨੂੰ ਆਪਾਂ ਸੈਪਰੇਟ ਕਰਾਂਗੇ, ਜਿਹਦਾ ਕੋਈ ਛੋਟੇ ਬੱਚਿਆਂ ਦੇ ਇਫੈਕਟ ਨਹੀਂ ਹੋਏਗਾ, ਆਉਣ ਵਾਲੀ ਜਿਹੜੀ ਸਾਡੇ ਯੂਥ ਤੇ ਇਫੈਕਟ ਨਹੀਂ ਹੋਏਗਾ, ਆਸ-ਪਾਸ ਲੋਕਾਂ ਦੇ ਇਫੈਕਟ ਨਹੀਂ ਹੋਏਗਾ, ਕਿਉਂਕਿ ਜਿਹੜਾ ਇਨਫਾਰਮਲ ਸੈਕਟਰ ਹੈ, ਉਹਦੇ ਕਰਕੇ ਸਾਡੇ ਕੋਲ ਪੋਲੂਸ਼ਨ ਬਹੁਤ ਹੋ ਰਿਹਾ, ਜਿਹਦੇ ਕਰਕੇ ਰੈਸੀਡੈਂਸ਼ੀਅਲ ਲੋਕਾਂ ਨੂੰ ਬਹੁਤ ਸਾਰੇ ਇਫੈਕਟ ਹੋਣੇ ਸ਼ੁਰੂ ਹੋਏਗਾ। ਜੇ ਆਪਾਂ ਪ੍ਰੋਪਰ ਰੀਸਾਈਕਲ ਕਰਾਂਗੇ, ਕੋਈ ਪੋਲੂਸ਼ਨ ਕਾਜ਼ ਨਹੀਂ ਹੋਏਗਾ, ਸਾਡਾ ਇਕਨੋਮੀ ਵੀ ਵਧੇਗੀ, ਕਿਉਂਕਿ ਆਪਾਂ ਮੈਟਲ ਨੂੰ ਕੀ ਕਰਾਂਗੇ? ਆਪਾਂ ਰੀਸਾਈਕਲ ਕਰ ਰਹੇ ਹਾਂ। ਤੇ ਨਾਲ ਇਸ ਤੋਂ ਬਾਅਦ ਜਿਹੜਾ ਸਾਡਾ ਟੌਕਸਿਕ ਮਟੀਰੀਅਲ ਹੋਏਗਾ, ਉਹਨੂੰ ਪ੍ਰੋਪਰ ਵੇ ਨਾਲ ਆਪਾਂ ਮੈਨੇਜ ਕਰ ਲਾਂਗੇ ਸਰ।
ਸ਼ੁਕਰੀਆ। ਤਾਂ ਇਹ ਸਨ ਡਾਕਟਰ ਰਾਜਨ ਸ਼ਰਮਾ, ਜਿਨ੍ਹਾਂ ਨਾਲ ਅੱਜ ਅਸੀਂ ਇੱਕ ਵਿਸਤ੍ਰਿਤ ਚਰਚਾ ਕੀਤੀ ਹੈ। ਤਾਂ ਚਰਚਾ ਅੱਜ ਦੇ ਸਭ ਤੋਂ ਸਮਾਰਟ ਟੌਪਿਕ ਤੇ ਕੀਤੀ ਹੈ, ਉਹ ਟੌਪਿਕ ਜਿਹੜਾ ਕਿ ਸ਼ਾਇਦ ਅੱਜ ਕੱਲ੍ਹ ਦੇ ਲੋਕ ਜਾਣਦੇ ਨਹੀਂ ਨੇ। ਉਹ ਟੌਪਿਕ ਜਿਹੜਾ ਹੈ ਕਿ ਅਕਸਰ ਸਾਡੇ ਅਸੀਂ ਰੋਜ਼ ਯੂਜ਼ ਕਰਦੇ ਆ, ਜਿਹਨੂੰ ਅਸੀਂ ਗੈਜਟ ਕਹਿੰਦੇ ਆ। ਖਾਸ ਤੌਰ ਦੇ ਉੱਤੇ ਅਗਰ ਗੱਲ ਕਰੀਏ ਤਾਂ ਇਲੈਕਟ੍ਰਿਕ ਗੈਜਟ, ਜਿਹਦੇ ਵਿੱਚ ਕਿ ਲੈਪਟਾਪ ਵੀ ਆਉਂਦਾ ਹੈ, ਮੋਬਾਈਲ ਫੋਨ ਵੀ ਆਉਂਦੇ ਨੇ, ਚਾਰਜਰ ਵੀ ਆਉਂਦੇ ਨੇ, ਲੇਕਿਨ ਉਸ ਦੀ ਜਿਹੜੀ ਵੇਸਟੇਜ ਹੈ, ਕਿਉਂਕਿ ਜਦੋਂ ਖਰਾਬ ਹੁੰਦਾ ਆਪਾਂ ਸੁੱਟ ਦਿੰਦੇ ਆ, ਉਸ ਦੇ ਨਾਲ ਸਾਡੇ ਸਰੀਰ ਨੂੰ ਕੀ ਨੁਕਸਾਨ ਹੋ ਰਿਹਾ। ਤਾਂ ਵਰਲਡ ਵਾਈਡ ਇਸ ਵੇਲੇ W H O ਵੀ ਇਹਦੇ ਤੇ ਚਰਚਾ ਕਰ ਰਿਹਾ ਵਾ ਔਰ ਦੇਸ਼ ਭਰ ਦੇ ਵਿੱਚ ਵੀ ਚਰਚਾ ਹੋ ਰਹੀ ਹੈ। ਤਾਂ ਅੱਜ ਅਸੀਂ ਇੱਕ ਐਸੇ ਸ਼ਖਸ ਦੇ ਨਾਲ ਚਰਚਾ ਕੀਤੀ ਹੈ ਜੋ ਕਿ ਇਸ ਵੇਸਟ ਮੈਨੇਜਮੈਂਟ ਤੇ ਕੰਮ ਕਰ ਰਿਹਾ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਰਾਹੀਂ ਤੁਸੀਂ ਜ਼ਰੂਰ ਜਾਗਰੂਕ ਹੋਵੋਗੇ ਅਤੇ ਜਿਹੜੇ ਲੋਕ ਈ ਵੇਸਟ ਕਰ ਰਹੇ ਨੇ, ਇਲੈਕਟ੍ਰੋਨਿਕ ਵੇਸਟ ਦੀ ਗੱਲ ਕਰ ਰਹੇ ਹਾਂ, ਤਾਂ ਉਹਨਾਂ ਨੂੰ ਵੀ ਹੁਣ ਇਹਦੇ ਤੇ ਖਿਆਲ ਰੱਖਣਾ ਪਏਗਾ, ਕਿਉਂਕਿ ਇਸ ਦੇ ਵਿੱਚ ਜਿਹੜਾ ਲੈਡ ਹੈ ਉਹ ਸਾਡੇ ਸਰੀਰ ਦੇ ਅੰਦਰ ਜਾ ਰਿਹਾ ਹੈ, ਜੋ ਕਿ ਸਾਨੂੰ ਕਈ ਬਿਮਾਰੀਆਂ ਨੂੰ ਦਾਵਤ ਦੇ ਰਿਹਾ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨਾਲ ਜ਼ਰੂਰ ਜਾਗਰੂਕ ਹੋਵੋਗੇ ਤਾਂ ਕਿ ਆਪਾਂ ਈ ਵੇਸਟ ਨੂੰ ਵੀ, ਉਹਦੇ ਤੇ ਵੀ ਕਾਬੂ ਪਾ ਸਕੀਏ ਔਰ ਸਰਕਾਰਾਂ ਨੂੰ ਵੀ ਇਹਦੇ ਤੇ ਕੁਝ ਸੋਚਣ ਦੀ ਜ਼ਰੂਰਤ ਹੈ। ਅਗਰ ਇਹਦੇ ਤੇ ਅੱਜ ਨਾ ਸੋਚਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਹੋਰ ਗੰਭੀਰ ਹੋਏਗਾ ਤੇ ਇਸ ਦੇ ਸਿੱਟੇ ਜਿਹੜੇ ਨੇ ਬਹੁਤ ਗਲਤ ਨਿਕਲ ਸਕਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.